ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਆਏ ਆ ਗੁਰਦੁਆਰੇ। ਇਹ ਗੁਰਦੁਆਰਾ ਬਹੁਤ ਹੀ ਵਧੀਆ ਲੋਕੇਸ਼ਨ ਤੇ ਤੁਸੀਂ ਟੇਕ ਲਿਆ ਮੱਥਾ, ਠੀਕ ਆ। ਅੰਦਰ ਤੁਸੀਂ ਸਾਰਿਆਂ ਨੇ ਵੇਖਿਆ, ਬੜੀ ਵਧੀਆ ਹਨਾ ਮਰਿਆਦਾ ਦੇ ਨਾਲ ਰੱਖਿਆ ਗੁਰੂ ਗ੍ਰੰਥ ਸਾਹਿਬ। ਤੇ ਸੋ ਬਈ
ਆਹ ਦੇਖੋ ਭਾਜੀ, ਕਿੱਦਾਂ ਦਾ ਲੱਕੜ ਦਾ ਆਰਟ ਵਰਕ ਕੀਤਾ ਗਿਆ।
ਲੱਕੜ ਦਾ ਆਰਟ ਵਰਕ।
ਲੱਕੜ ਆ।
ਹਾਂ, ਇੱਧਰ ਨੇ ਆ ਵਾਸ਼ਰੂਮ ਨੇ, ਇੱਧਰ ਇੱਧਰ ਵਾਸ਼ਰੂਮ ਨੇ।
ਹਾਂ, ਵਾਸ਼ਰੂਮ ਆ, ਖਾਣਾ।
ਮੌਸਮ ਹੋ ਗਿਆ ਤੇ ਗੁਰੂ ਦੇ ਦਰਸ਼ਨ ਹੋ ਗਏ। ਅੱਜ ਗੁਰੂ ਪ੍ਰਕਾਸ਼ ਪੁਰਬ ਵੀ ਸੀਗਾ ਤੇ ਆਹ ਉਹਨਾਂ ਦਾ ਘਰ ਹੈ ਤੇ ਉਹ ਆਪ ਰਹਿੰਦੇ ਨੇ। ਸੋ ਬੰਦਾ ਸੀ ਘੱਲਤਾ, ਛਤਰੀਆਂ ਉਹਨੇ ਦਿੱਤੀਆਂ ਸੀ ਜਦੋਂ ਬਾਰਿਸ਼ ਹੋਣ ਡਈ, ਉਹਨੇ ਸਾਨੂੰ ਆਉਣ ਲਈ। ਹਾਂ, ਉਹ ਸਹੀ ਜੀ ਸੀਗੀ ਸੇਬ, ਇਹਨੇ ਐਵੇਂ ਨਹੀਂ ਖਾਧਾ। ਤੂੰ ਖਾਧਾ ਓਏ? ਹਾਂ, ਅੱਛਾ ਜੀ। ਇਹ ਸ- ਅਹ ਮੈਂ ਇੱਕ ਗੱਲ ਨਾਲੇ ਇਹ ਜੀ ਸਾਡਾ ਭਾਂਜਾ ਸੋਹਣਾ ਜਿਹਾ, ਤੇ ਇਹਨਾਂ ਇਹ ਵੀ ਅੱਜ ਪਹਿਲੇ ਦਿਨ ਮੱਥਾ ਟੇਕਣ ਆਇਆ, ਠੀਕ ਆ। ਅੱਜ ਗੁਰਦੁਆਰੇ ਆਇਆ ਸਾਡਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਆਏ ਆ ਗੁਰਦੁਆਰੇ। ਇਹ ਗੁਰਦੁਆਰਾ ਬਹੁਤ ਹੀ ਵਧੀਆ ਲੋਕੇਸ਼ਨ ਤੇ ਬਹੁਤ ਹੀ ਵਧੀਆ, ਤੇ ਖੋਲਿਆ ਮਤਲਬ ਇਹਨੂੰ ਜਿਹੜਾ ਚਲਾਉਂਦੇ ਆ ਇੱਕ ਗੋਰੀ ਆ ਇੱਥੋਂ ਦੀ, ਠੀਕ ਆ। ਅੰਮ੍ਰਿਤ ਛਕਿਆ ਉਹਨੇ, ਮੈਕਸੀਕਨ ਤੋਂ ਇੱਧਰ ਇਸ ਕੰਟਰੀ ਸ਼ਿਫਟ ਹੋਈ ਹੈ ਐਸਟੋਨੀਆ। ਤੇ ਇਹ ਸਾਰੀ ਗੁਰਦੁਆਰੇ ਦੀ ਜਗ੍ਹਾ, ਉਹ ਗੁਰਦੁਆਰੇ ਦੀ ਬਿਲਡਿੰਗ ਆ, ਠੀਕ ਹੈ। ਤੇ ਇਹ ਇੱਧਰ ਉਹਨਾਂ ਦਾ ਘਰ ਹੈ, ਠੀਕ ਹੈ। ਤੇ ਅੱਜ ਅਸੀਂ ਆਏ, ਅੱਜ ਬਾਰਿਸ਼ ਥੋੜੀ ਜਿਹੀ ਹੋ ਗਈ ਹੈ, ਠੀਕ ਹੈ। ਵਾਹਵਾ ਦਿਨਾਂ ਦਾ ਆਉਂਦਾ ਹੌਲੀ, ਤੇ ਸਰਦੀਆਂ 'ਚ ਵੈਸੇ ਵੀ ਇੱਥੇ ਨਹੀਂ ਆਇਆ ਜਾਂਦਾ ਨਾ, ਬਹੁਤ ਜ਼ਿਆਦਾ ਸਨੋ ਹੋਣ ਕਰਕੇ ਬਹੁਤ ਘੱਟ ਵਿਜ਼ਿਟ ਕੀਤਾ ਜਾਂਦਾ। ਤੇ ਆਜੋ ਫਿਰ ਗੁਰਦੁਆਰਾ ਵੇਖਦੇ ਆਪਾਂ ਅੰਦਰੋਂ। ਉਹ ਦੋਸਤ ਉਹ ਵੀ ਸਾਡੇ ਨਾਲ ਹੀ ਆ, ਇਸ ਤੋਂ ਸਮਝਣਾ ਨਹੀਂ ਕਿ ਬਾਹਰ ਦੇ ਬੰਦੇ ਆ।
ਠੀਕ ਆ।
ਇੱਕ ਆ ਆਏ ਨੇ ਜੀ ਸਾਡੇ ਨਾਲ ਗੁਰਦੁਆਰੇ, ਇਹਨੂੰ ਪਤਾ ਸੀ ਰਾਹ ਆਏ ਲੈ ਕੇ ਹਨਾ ਸਾਰਾ ਸਾਡਾ, ਸਾਨੂੰ ਇਹੋ ਗਾਈਡ ਕਰਨ ਡਿਆ, ਠੀਕ ਆ।
ਆ ਜਾਓ, ਆ ਜਾਓ, ਆ ਜਾਓ।
ਇੱਕ ਆ ਸਾਡਾ ਨਿੱਕਾ ਜਿਹਾ ਖਾਲਸਾ ਹੈ ਨਾ, ਕਿੱਡਾ ਖੱਟਾ ਪਰਨਾ।
ਇਹ ਨਿੱਕਾ ਜਿਹਾ ਖਾਲਸਾ ਪਹਿਲੀ ਵਾਰ ਚੱਲਿਆ ਗੁਰਦੁਆਰਾ ਸਾਹਿਬ।
ਹਾਂ, ਇੱਧਰ ਸੌਣਾ ਤੇ ਹਾਂ ਹਾਂ ਚਲੋ ਅੱਗੇ ਜਾ ਕੇ ਦੇਖਦੇ ਹਾਂ ਹਨਾ।
ਅੱਜ ਬਾਰਿਸ਼ ਦਾ ਕਰਕੇ ਥੋੜਾ ਜਿਹਾ ਮਾਹੌਲ ਹੋ ਗਿਆ।
ਹੂੰ। ਹਾਂ, ਬਾਰਿਸ਼ ਕਰਕੇ ਥੋੜਾ ਜਿਹਾ ਨਾ ਸਾਨੂੰ ਡਿਸਟਰਬਿੰਗ ਹੋ ਰਹੀ ਹੈ ਉਦਾਂ ਦੇ ਵੀ। ਓਕੇ, ਆ ਆ ਬਿਲਡਿੰਗ ਗੁਰਦੁਆਰਾ ਗੁਰੂ ਗ੍ਰੰਥ ਸਾਹਿਬ ਜੀ ਇੱਥੇ ਬਿਰਾਜਮਾਨ ਨੇ।
ਅਹ ਪੂਰਾ ਸਰੂਪ ਹੈ।
ਮੈਂ ਅੱਗੇ ਭੁਲੇਖੇ ਨਾਲ ਮੈਂ ਉਹ ਕਹਿ ਬੈਠਾ ਸਾਂ, ਪਰ ਇਹ ਆ
ਇਹ ਜਗ੍ਹਾ ਹੈ ਜਿੱਥੇ ਮਤਲਬ ਉਹ ਅਹ, ਨਹੀਂ ਨਹੀਂ,
ਲੰਗਰ ਛਕਾਉਂਦੇ ਨੇ।
ਹੈਂ
ਇੱਥੇ ਅਹ, ਆਪਣਾ ਯੋਗਾ ਕਰਦੇ ਨੇ।
ਯੋਗਾ ਕਰਦੇ ਆ। ਉਹ ਸੋਹਣੇ ਸਾਰਾ
ਇੱਥੇ ਇੱਥੇ ਆ ਇਹ ਸੌਨਾ ਵੀ ਬਣਾਇਆ।
ਆਜੋ ਜੀ, ਸਾਰਾ ਆਣ ਕੇ ਦਿਖਾਉਂਦੇ ਆਪਾਂ।
ਓਕੇ, ਬਾਅਦ ਚ ਦਿਖਾਉਣੇ ਆ। ਤੇ ਚਲੋ ਹੁਣ ਮੱਥਾ ਟੇਕੀਏ ਮਾਂ ਪੈਰ ਆ ਹੱਥ ਸਾਫ਼ ਕਰਨੀ।
ਇਹ ਇਹਨਾਂ ਨੇ ਹੁਣ ਤਿਆਰ ਕੀਤਾ ਹੈ ਪ੍ਰਸ਼ਾਦੇ ਵਾਸਤੇ।
ਚਲੋ ਕੋਈ ਨਹੀਂ।
ਰਾਜਮਾਨ ਨੇ ਛਕਣੀ ਆਪਾਂ ਰੱਖਣੀ।
ਯਾਰ ਮੈਂ ਆਉਣਾ ਕਰਕੇ ਮਜ਼ਾ ਗੁਰਦੁਆਰੇ ਨਾ ਇੰਨੇ
ਹਰ ਸੰਡੇ ਦਾ ਤੇ ਆਉਣਾ ਚਾਹੀਦਾ ਆਪਾਂ ਨੂੰ ਨਾ।
ਹੂੰ
ਤੇ ਅਗਰ ਮੀਂਹ ਨਾ ਪੈਂਦਾ ਹੁੰਦਾ, ਬੜਾ ਵਧੀਆ ਮੌਸਮ ਸੀ। ਕਿੰਨੀ ਕਿੰਨੀ ਦੂਰ ਹੈ।
ਤੁਸੀਂ ਟੇਕ ਲਿਆ ਮੱਥਾ, ਠੀਕ ਆ। ਅੰਦਰ ਤੁਸੀਂ ਸਾਰਿਆਂ ਨੇ ਵੇਖਿਆ, ਬੜੀ ਵਧੀਆ ਹਨਾ ਮਰਿਆਦਾ ਦੇ ਨਾਲ ਰੱਖਿਆ ਗੁਰੂ ਗ੍ਰੰਥ ਸਾਹਿਬ, ਗੁਰਬਾਣੀ ਚੱਲ ਰਹੀ ਹੈ। ਤੇ ਜੇ ਕਿਸੇ ਕੋਲ ਨਹੀਂ ਸਿਰ ਤੇ ਲੈਣ ਲਈ, ਉਹਨੇ ਉਹ ਵੀ ਰੱਖਿਆ ਹਨਾ ਤੇ ਆਪਣਾ ਮਰਿਆਦਾ ਨਾਲ। ਸਹੀ ਹੈ। ਹਰਵਿੰਦਰ, ਤੂੰ ਕੋਈ ਦੱਸ ਰਿਹਾ ਸੀ ਮੈਨੂੰ ਆਹ ਆਰਕੀਟੈਕਟ ਬਾਰੇ, ਨਹੀਂ ਤਿਆਰ ਕੀਤਾ?
ਦੱਸ ਰਿਹਾ ਸੀਗਾ ਕਿ ਇਹ ਜਿੰਨਾ ਵੀ ਕੁਝ ਹੈ ਨਾ, ਸਾਰਾ ਇਹ ਹਸਬੈਂਡ ਨੇ ਖੁਦ ਤਿਆਰ ਕੀਤਾ ਹੈ।
ਹਾਂ, ਅੱਛਾ, ਆਪ ਹੀ ਤਿਆਰ ਕੀਤਾ।
ਹੂੰ ਕਿ ਜਿੰਨਾ ਵੀ ਇੱਥੇ ਹੈਂਡ ਵਰਕ, ਜਿੰਨਾ ਵੀ ਡਿਜ਼ਾਈਨ ਆ, ਜੋ ਵੀ ਆ, ਇਹਨਾਂ ਨੇ ਆਪ ਹੀ ਤਿਆਰ ਕੀਤਾ ਹੈ।
ਲਓ ਜੀ, ਇਹਦੇ ਹਸਬੈਂਡ ਨੇ ਤਿਆਰ ਕੀਤਾ, ਜੋ ਵੀ ਆ ਸਾਰਾ ਕੁਝ ਆਪ ਇਹਨਾਂ ਤਿਆਰ ਕੀਤਾ, ਠੀਕ ਹੈ। ਆਪਾਂ ਅਜੇ ਬਾਰਿਸ਼ ਘਟ ਗਈ ਆ ਤੇ ਸ਼- ਇਹ ਰਹਿੰਦੀ ਅਜੇ ਛਤਰੀਆਂ ਘੜੀ ਆਪਾਂ ਹੁਣ। ਓਕੇ, ਅਸੀਂ ਅੰਦਰ ਥੋੜੀਆਂ ਗੱਲਾਂ ਕਰਨ ਲੱਗ ਪਏ ਆ।
ਨਹੀਂ ਨਹੀਂ ਇੱਧਰ
ਭੈਣ ਸਾਡੀ ਪ੍ਰ- ਪਾਠ ਕਰਨ ਦੀ ਤੇ ਸਾਨੂੰ ਗਾਲਾਂ ਵੀ ਫਿਰੀਆਂ ਇਹਦੇ ਕੋਲੋਂ। ਆਂਦੀ ਗੁਰਦੁਆਰੇ ਆਏ, ਦੋ ਮਿੰਟ ਨਹੀਂ ਚੁੱਪ ਕਰਕੇ ਬਹਿ ਸਕਦੇ, ਆਪਣੀ ਜਿੱਦਾਂ ਆਦਤ ਹੁੰਦੀ ਹੈ ਨਾ, ਕਿਸੇ ਵੇਲੇ ਕੋਈ ਗੱਲ ਮੂੰਹ ਚੋਂ ਨਿਕਲ। ਓਕੇ, then ਇੱਧਰ ਵੇਖਦੇ ਆ, ਇੱਧਰ ਕੀ ਹੈ।
ਇਹ ਹੈਗਾ
ਇਹ ਬਣਾਇਆ ਇਹਨਾਂ ਕੀ ਹੈ ਹਰਵਿੰਦਰ?
ਆਸ਼ਰਮ ਇੱਕ ਤਰ੍ਹਾਂ ਦਾ ਮਤਲਬ ਇੱਥੇ ਬਹਿ ਕੇ ਆਪਣੀਆਂ ਕੋਈ ਯੋਗਾ ਸਿਖਾਉਂਦੇ, ਵੈਸੇ ਯੋਗਾ ਸਿਖਾਉਂਦੇ।
ਇੱਥੇ ਯੋਗਾ ਵੀ, ਯੋਗਾ ਸਿਖਾਉਂਦੇ ਨੇ, ਯੋਗਾ ਕਰਦੇ ਨੇ।
ਓਕੇ, ਯੋਗਾ ਵੀ ਸਿਖਾ- ਹੈ ਨਾ ਸਿਖਾਉਂਦੇ।
ਬੁੱਕਸ ਵੀ ਉਹ ਰੱਖੀਆਂ ਉੱਥੇ ਇਹਨਾਂ ਨੇ।
ਹੂੰ, ਠੀਕ ਹੈ। ਓਕੇ, Then ਇੱਥੇ ਥੋੜਾ
ਹਮ।
ਇੱਕ ਆਸ਼ਰਮ ਦੀ ਤਰ੍ਹਾਂ
ਇੱਥੇ ਯੋਗਾ ਆਸ਼ਰਮ ਲਾ ਲਓ ਜਾਂ ਆਪਾਂ ਕਿੱਦਾਂ ਕਹਿ ਸਕਦੇ ਆ ਵੀ ਛੋਟਾ ਜਿਹਾ ਉਹਨੇ ਹਾਲ ਬਣਾਇਆ, ਕੀਰਤਨ ਕਰ ਲਓ ਭਾਵੇਂ ਬਹਿ ਕੇ ਹਨਾ, ਜੋ ਹਾਂ ਸਾਰੇ ਬੈਠ ਕੇ
ਹਾਂ ਹਾਂ, ਜਦੋਂ ਮੰਨ ਲਓ ਇੱਥੇ ਕੋਈ ਫੰਕਸ਼ਨ ਹੁੰਦਾ ਹੈ ਨਾ, ਤੇ ਫਿਰ ਇੱਥੇ ਸਾਰੇ ਉਹ ਬੈਠ ਕੇ ਤੇ ਮਤਲਬ ਇੱਥੇ ਯੋਗਾ ਕਰਦੇ ਨੇ, ਇਵਨ ਕਲਾਸਾਂ ਵੀ ਲਾਉਂਦੇ ਛੋਟੇ ਬੱਚਿਆਂ ਨੂੰ, ਮਤਲਬ ਕਿ ਸਿਖਾਉਂਦੇ ਨੇ, ਗੁਰਮਤਾ ਬਾਰੇ ਦੱਸਦੇ ਨੇ ਕਿ ਸਾਡੀ ਕੀ ਗੁਰਮਤਾ ਹੈ।
ਸਿਖਾਉਂਦੇ ਇੱਥੇ। ਹਾਂ, ਮਤਲਬ ਉਹ ਸਿੱਖੀ ਦਾ ਪ੍ਰਚਾਰ ਵੀ ਵਧੀਆ ਮਤਲਬ ਕਰ ਰਹੇ ਨੇ।
ਹਾਂ,
ਮੈਨੂੰ ਬੜੀ ਖੁਸ਼ੀ ਹੋਈ ਤੁਹਾਨੂੰ ਜੇ ਉਹ ਭੈਣ ਜੀ ਹੁਣੀ ਆਪਣੇ ਹੋਏ ਤੇ ਮੈਂ ਉਹਨਾਂ ਤੇ ਤੁਹਾਨੂੰ ਲੈ ਆਪਾਂ ਉਹ ਹਨਾ ਉਹਨਾਂ ਨਾਲ ਵੀ
ਆਵੇ ਬੱਚੇ ਇੰਗਲਿਸ਼ ਦੇ ਵਿੱਚ ਆਵੇ ਸਾਰਾ, ਐਸਟੋਨੀਅਨ ਚ।
ਬੜਾ ਸੁੰਦਰ ਗੁਟਕਾ ਇੰਗਲਿਸ਼।
ਗੱਲਬਾਤ ਕਰਾਂਗੇ।
ਹਾਂ, ਇਹ ਇੰਗਲਿਸ਼ ਦੇ ਵਿੱਚ ਗੁਟਕਾ ਹੈ।
ਹਰਵਿੰਦਰ, ਓਕੇ, ਇਹ ਗੁਰਦੁਆਰਾ ਇਹ
ਹਾਂ, ਸਾਰੀਆਂ ਬਾਣੀਆਂ ਇਹਦੇ ਵਿੱਚ।
ਨਹੀਂ ਨਹੀਂ, ਇਹ ਦੇਖੋ,
ਇਹ ਗੁਟਕਾ ਸਾਹਿਬ ਇੰਗਲਿਸ਼ ਚ। ਹਾਂ, ਓਕੇ ਓਕੇ, ਆਹ ਵਾਲਾ
ਗੁਟਕਾ ਸਾਹਿਬ ਹੈ ਇੰਗਲਿਸ਼ ਹੈ।
ਹਾਂ, ਓਕੇ, ਆ ਪੰਜਾਬੀ ਤੇ
ਦੇਖੋ, ਆਪਣੇ ਗੁਰਮੁਖੀ ਚ
ਅੱਛਾ, ਇਹ ਮੈਡੀਟੇਸ਼ਨ ਵੀ ਇੱਥੇ
ਗੁਰਮੁਖੀ ਤੇ ਆ ਇੰਗਲਿਸ਼ ਚ,
ਇੰਗਲਿਸ਼, ਗੁਰਮੁਖੀ
ਕਰਦੇ ਹੋ ਤੁਸੀਂ? ਹਾਂ,
ਇੰਗਲਿਸ਼।
ਇੰਗਲਿਸ਼।
ਓਕੇ ਓਕੇ, ਸੋ ਇਹ ਜਗ੍ਹਾ ਹੈ ਨਾ ਤੇ ਗੁ- ਗੁਟਕਾ ਸਾਹਿਬ ਕੋਈ ਟਰਾਂਸਲੇਟ ਨਹੀਂ ਹੈਗਾ, ਮਤਲਬ ਜੋ ਗੁਰਬਾਣੀ ਉਹ ਇੰਗਲਿਸ਼ ਚ ਲਿਖ ਦਿੱਤੀ ਹੈ ਹਨਾ ਉਹਨੇ ਬੋਲਣ ਲਈ, ਤੇ ਇੱਥੇ ਲਾ ਲਓ ਆਪਾਂ ਕੀਰਤਨ ਕਰਨ ਲਈ ਹਨਾ, ਉੱਥੇ ਉਹ ਆਪਣੇ ਮੈਡੀਟੇਸ਼ਨ, ਹਾਂ, ਆਸਣ ਬਹੁਤ ਵਧੀਆ।
ਮੈਡੀਟੇਸ਼ਨ ਕਰਦੇ ਨੇ, ਉਹ ਵੀ ਸਾਰਾ ਸਮਝਾਉਂਦੇ ਐਸਟੋਨੀਅਨ ਚ ਆ, ਨਾਲ ਇੰਗਲਿਸ਼ ਨਾਲ ਐਸਟੋਨੀਅਨ ਚ ਕੀਤਾ ਹੋਇਆ।
ਹੂੰ, ਸਹੀ ਹੈ। ਇੱਥੇ ਠੰਡ ਹੋਣ ਕਰਕੇ ਆ ਕੰਬਲ ਹਮੇਸ਼ਾ ਰੱਖੇ ਹੁੰਦੇ ਨਾ, ਕਿਉਂਕਿ ਠੰਡ ਬਹੁਤ ਜ਼ਿਆਦਾ ਹੁੰਦੀ ਹੈ ਇੱਥੇ ਤੇ ਸਿਰਫ ਦੋ ਕੁ ਮਹੀਨੇ ਦੀ ਗਰਮੀ ਦਾ ਸੀਜ਼ਨ ਆਉਂਦਾ। ਸੋ ਨਹੀਂ
ਆਹ ਦੇਖੋ ਭਾਜੀ, ਕਿੱਦਾਂ ਦਾ ਲੱਕੜ ਦਾ ਆਰਟ ਵਰਕ ਕੀਤਾ ਗਿਆ।
ਲੱਕੜ ਦਾ ਆਰਟ ਵਰਕ, ਹਾਂ ਸਹੀ ਹੈ, ਸਹੀ।
ਲੱਕੜ ਆ।
ਤੇ ਉਹਨਾਂ ਨੇ ਬਣਾਇਆ ਕਿ ਜਿੱਦਾਂ ਬਾਰਿਸ਼ ਦੇ ਵਿੱਚ ਆਪਾਂ ਲੰਗਰ ਵਗੈਰਾ ਛਕਾਉਣ ਵਾਸਤੇ ਨਾ।
ਹਾਂ, ਉਹੀ ਨਾ, ਕਈ ਕੰਮ ਆ ਜਾਂਦਾ ਵਾ ਜੇ ਕੋਈ
ਹਾਂ
ਵੈਸੇ ਲੰਗਰ ਆਇਆ ਵਾ, ਇੱਕ ਆਇਆ,
ਹਾਂ, ਉੱਥੇ ਪਹਿਲਾਂ ਉੱਥੇ ਪ੍ਰਸ਼ਾਦਾ ਛਕਾਉਂਦੇ ਹੁੰਦੇ ਸੀ।
ਕਿਆ।
ਇੱਕ ਇਹ ਕਿਚਨ ਹੈ, ਇਹ ਗੁਰੂ ਘਰ ਦੀ ਕਿਚਨ ਹੈ ਛੋਟੀ ਜਿਹੀ।
ਹਾਂ, ਔਰ ਇਹ ਦੇਖੋ, ਇਹ ਸਾਰੇ ਇਹਨਾਂ ਦੇ ਹਸਬੈਂਡ ਨੇ ਕੀਤਾ ਹੈ, ਕਿੰਨਾ ਸੋਹਣਾ ਕਰਿਆ ਹੈ।
ਹੂੰ, ਸਾਰੇ ਹਸਬੈਂਡ ਨੇ ਬਣਾਇਆ ਵਾ।
ਇਹ ਭਾਈ ਛੋਟੀ ਜਿਹੀ ਕਿਚਨ ਹੈ,
ਇਹ ਕਿਚਨ ਹੈ,
ਇਹ ਕਿਚਨ ਹੈ।
ਵਾਹ ਜੀ ਵਾਹ। ਇਹ ਤੇ ਜਿੱਦਾਂ ਨਾ ਜੇ ਵਿਊ ਵੇਖੀਏ ਜਿੱਦਾਂ ਸਵਰਗਾਂ 'ਚ ਨਹੀਂ ਹੁੰਦਾ ਹੈ ਨਾ, ਹਰਿਆਲੀ ਤੇ ਤੇ ਸ਼ਾਂਤੀ ਬਿਲਕੁਲ।
ਬਹੁਤ ਸੋਹਣਾ ਹੈ।
ਤੇ ਹਾਂ, ਸਿਟੀ ਤੋਂ ਕਾਫੀ ਦੂਰ ਆ।
ਹਾਂ, ਸਿਟੀ ਤੋਂ ਬਹੁਤ ਦੂਰ।
ਹੁਣ ਇਹਦੀ ਲੋੜ ਨਹੀਂ ਜੈਕਟ ਬਾਅਦ ਕਰਦੇ ਇੱਥੇ ਰੱਖ ਦਿੰਦੇ।
ਮੈਂ ਤੁਹਾਨੂੰ ਵੀ ਤੇ ਆ ਵੀ ਉਹਦੇ ਹਸਬੈਂਡ ਨੇ ਬਣਾਇਆ ਵਾ ਝੂਲਾ।
ਚੱਲ ਇਧਰ ਹੁਣ ਚੜਾ, ਚੱਲ ਚੜਾਈ ਇਹਨੂੰ। ਉਧਰ ਤੂੰ ਚੱਲ, ਉਧਰ ਮੈਂ ਚੜਦਾ।
ਕੀ ਕਰਨਾ ਕਿੱਦਾਂ ਇਹਨੂੰ?
ਲਓ ਜੀ, ਇਹਨਾਂ ਨੂੰ ਹੁਣ ਇਹਨਾਂ ਮੱਥਾ ਟੇਕ ਲਿਆ ਵਾ ਤੇ ਹੁਣ ਇਹ ਹੋ ਗਏ ਆਪਣੇ ਵੇਖਿਆ ਮਸਤੀ ਸ਼ੁਰੂ।
ਰੁਕ ਜਾ, ਫੜਾ ਇਹਨੂੰ ਚੜ੍ਹ।
ਤੇ ਇਹਨਾਂ ਦਾ ਵੀ ਵੇਖ ਲਓ ਘੜੀ ਕੁ ਕੀ ਕਰਦੇ ਨੇ ਇਹ ਦੋਨੋਂ।
ਤੈਂ ਕਰਨਾ ਹੈ ਏਦਾਂ ਨਹੀਂ ਹੈ, ਜਿੱਦਾਂ ਪੀਂਘ ਚੜਾਈ ਦੀ ਆ, ਵੱਡੀ ਪੀਂਘ ਹੈ ਭਾਈ।
ਇਹ ਨਹੀਂ ਚੜਾਉਣੀ।
ਹੂੰ, ਇਹ ਦੋ ਬੱਚੇ ਹਟ ਨਹੀਂ ਰਹੇ, ਠੀਕ ਆ, ਇਹਨਾਂ ਨੂੰ ਕਿਹਾ ਹਟ ਜਾਓ।
ਨਹੀਂ ਰਹੀ। ਉਹਨੂੰ ਇਹ ਕਿ ਮੈਨੂੰ ਚੱਕਰ ਆਉਣ ਤੇ ਮੈਂ ਆਰਾਮ ਨਾਲ ਬੈਠੀ ਆ। ਆਹਾ।
ਤੇ ਆਹ ਵੇਖੋ ਸਿਆਣਾ ਬਿਆਣਾ, ਇਹ ਕਹਿਣ ਡਿਆ, ਗੁੱਸੇ ਹੋ ਉਹਨਾਂ ਨੂੰ ਥੋੜਾ ਜਿਹਾ।
ਉਹਦੇ ਉਹ ਨਾਲ
ਹੈਲੋ, ਇਹਨੂੰ ਗੁੱਸਾ ਚੜਨ ਡਿਆ। ਓਏ ਗੁੱਸੇ ਹੋ ਨਾ, ਅੱਗੇ ਅੰਦਰ ਤੇਰੀ ਮੰਮੀ ਕੋ ਗਾਲਾਂ ਪੈ ਗਈਆਂ ਭਰਾਵਾ, ਚੰਗੀ ਹੈ।
ਹੋਰ ਨਾ ਮਾਮੂ ਬੋਲਣ ਨੂੰ ਵੜਦਾ ਨਾ ਪਿਓ ਇਹਦਾ, ਆਪਣੀਆਂ ਗੱਲਾਂ 'ਚ ਲੱਗੇ ਨੇ।
ਹੋਰ ਇਹ ਕੀ। ਤੇ
ਚਲੋ
ਇੱਧਰ ਨੇ ਆ ਵਾਸ਼ਰੂਮ ਨੇ, ਇੱਧਰ ਇੱਧਰ ਵਾਸ਼ਰੂਮ ਨੇ।
ਹੈਂ। ਹਾਂ, ਵਾਸ਼ਰੂਮ ਆਇਆ ਸੌਣਾ
ਸੌਣਾ ਇਹ ਆਪਣੇ ਉੱਧਰ ਤੇ ਘੱਟ ਹੀ ਪਤਾ ਸੌਣਾ ਆਪਾਂ ਕਹਿ ਸਕਦੇ ਹਾਂ, ਜਿੱਦਾਂ ਅੰਦਰ ਇਹਦੇ ਬਹਿ ਜਾਓ ਤੇ ਬੰਦੇ ਨੂੰ ਉਦਾਂ ਹੀ ਪਸੀਨਾ ਆਉਣ ਲੱਗ ਜਾਂਦਾ ਹਨਾ, ਭਾਵੇਂ ਜਿੰਨੀ ਮਰਜ਼ੀ ਠੰਡ ਆ। ਇੱਧਰ ਆਮ ਹੀ ਮਿਲ ਜਾਂਦੇ ਆ ਸੌਣਾ।
ਆ ਮਾੜੀ ਧੋਣਾ ਇੱਥੇ ਸੋ।
ਚੱਲਣ ਨਹੀਂ ਦੇ ਕੁਝ ਨਹੀਂ, ਪਾਣੀ ਨਹੀਂ ਹੈਗਾ। ਰਾਤ ਰਹਿਣਾ ਹੋਵੇ ਕਿਸੇ ਨੇ।
ਉਹ ਵਾਲੇ ਘਰ ਮਤਲਬ ਜੇ ਕਿਸੇ ਨੇ ਸ਼ਾ ਇੱਥੇ ਰਹਿਣਾ ਵੀ ਆ, ਓਕੇ, ਉਹ ਵੀ ਤੁਹਾਨੂੰ ਦਿਖਾ ਦਿੰਨੇ ਆ।
ਹਾਂ, ਰਿਹਾਇਸ਼ ਬਣਾਈ ਇਹ ਗੁਰਦੁਆਰਾ ਸਾਹਿਬ ਜਿਹੜਾ ਲੰਗਰ ਫ੍ਰੀ ਆ, ਉਹ ਵੀ ਰਿਹਾਇਸ਼ ਫ੍ਰੀ ਹੈ ਇੱਥੇ।
ਸਹੀ ਹੈ,
ਤੁਸੀਂ ਦੱਸਣਾ ਰਿਹਾਇਸ਼ ਵੀ ਫ੍ਰੀ ਹੈ।
ਰਿਹਾਇਸ਼ ਵੀ ਫ੍ਰੀ ਆ।
ਤੁਸੀਂ ਦੱਸ ਕੇ ਆਓ, ਤੁਹਾਡੇ ਲਈ ਖਾਣਾ ਵੀ ਤੁਹਾਡੇ ਲਈ ਪ੍ਰੋਵਾਈਡ ਕਰਦੇ ਆ।
ਵਾਹ, ਸੱਚੀ ਕੀ ਬਾਤ ਹੈ।
ਹਾਂ, ਤੁਸੀਂ ਫੋਨ ਤਾਂ ਹੀ ਤਾਂ ਕਹਿੰਦੇ ਆ, ਫੋਨ ਕਰੋ, ਦੱਸ ਕੇ ਆਓ ਤੇ ਫਿਰ ਉਹ ਉਸ ਹਿਸਾਬ ਨਾਲ ਫਿਰ ਲੰਗਰ ਵੀ ਲੰਗਰ ਲੰਗਰ ਵੀ ਤਿਆਰ ਕਰਦੇ, ਜਿਸ ਤਰ੍ਹਾਂ ਮਤਲਬ ਜੋ ਕਰ ਸਕਦੇ, ਬ੍ਰੈਡ ਬ੍ਰੈਡ ਦੇ ਨਾਲ ਕੁਛ ਨਾ ਕੁਛ, ਜਿਸ ਤਰ੍ਹਾਂ
ਹਾਂ ਹਾਂ, ਉਹਨੇ ਸਾਨੂੰ ਕਿਹਾ ਸੀਗਾ, ਹਾਂ ਉਹਨੇ ਸਾਨੂੰ ਕਿਹਾ ਵੀ ਸੀਗਾ ਕਿ ਜੇ ਤੁਸੀਂ ਆਉਣਾ ਸੀ ਮੈਨੂੰ ਫੋਨ ਕਰਕੇ ਆਉਂਦੇ।
ਜਿਸ ਤਰ੍ਹਾਂ ਇੱਥੇ ਹੁਣ ਸ਼ਾਇਦ ਬੰਦ ਨਾ ਹੋਵੇ, ਪਤਾ ਨਹੀਂ ਖੁੱਲੇ ਕਿ ਬੰਦ ਹੈ।
ਠੀਕ ਹੈ, ਤੇ ਓਕੇ, ਆ ਕਮਰੇ ਵੀ ਤੁਹਾਨੂੰ ਦਿਖਾ ਦਿੰਦੇ ਜੇ ਕਿਸੇ ਨੇ ਆਉਣਾ।
ਹਾਂ, ਖੁੱਲ੍ਹਾ ਵੇਖੋ,
ਵੇਲੂ ਨੇ ਪ੍ਰਬੰਧ ਕੀਤਾ ਬਾਈ, ਵਾਹ
ਇੱਦਾਂ ਵਾ, ਇੱਦਾਂ ਕਰਕੇ ਇੱਕ ਆਹ ਵਾ, ਇਹ ਬੰਦ ਲੱਗਦਾ ਮੈਨੂੰ।
ਸਹੀ ਗੱਲ। ਇਹ ਬੰਦ ਹੈ ਤੇ ਇੱਥੇ ਵੇਖ ਲਓ, ਵਾਹ।
ਹਾਂ, ਤਿੰਨ ਤਰ੍ਹਾਂ ਦੀ, ਇੱਕ ਉਧਰ ਆ, ਦੋ ਤੇ ਦੋ ਤਿੰਨ ਬਣਾਏ ਆ, ਮਤਲਬ ਜਿੱਥੇ ਮਤਲਬ ਦਸ ਬਾਰਾਂ ਬੰਦਿਆਂ ਦਾ ਮਤਲਬ ਰਹਿਣ ਦਾ ਅਰੇਂਜਮੈਂਟ ਬਣਾਇਆ ਹੋਇਆ ਇਹਨਾਂ ਨੇ।
ਹੂੰ, ਕਾਫੀ ਨੇ, ਇਹ ਨਹੀਂ ਤੇ ਵੇਖੋ ਬਣਾਏ ਵੀ ਕਿੱਡੇ ਆ। ਜਾ ਅੱਗੇ ਵੀ ਵੇਖੀਏ ਹੋਣੇ ਆ।
ਜਿਸ ਤਰ੍ਹਾਂ ਇੱਕ ਆਹ ਵਾ ਤੇ ਇੱਕ ਅੱਗੇ ਆ।
ਹਾਂ, ਉਹ ਅੱਗੇ ਵੀ ਬਣਾਏ ਆ ਨਾ।
ਬਈ ਤੁਸੀਂ ਜਗ੍ਹਾ ਪਹਿਲਾਂ ਦੇਖੋ ਵੀ ਸਹੀ ਗੱਲ ਆ, ਜਿੱਦਾਂ ਨਾ ਕੋਈ ਬੰਦਾ ਸਵਰਗਾਂ 'ਚ ਆ ਜਾਂਦਾ, ਉਹੀ ਜਗ੍ਹਾ ਤੇ ਗੁਰਦੁਆਰਾ ਬਣਾਇਆ ਹੈ। ਤੇ ਇਹ ਤੁਸੀਂ ਸੋਚੋ ਪ੍ਰਮਾਤਮਾ ਰੱਬ ਨੇ ਜਿਹਨੇ ਰੱਬ ਦੇ ਲੜ ਲੱਗਣਾ ਕਿੱਥੇ ਕਿੱਥੇ ਆ ਕੇ ਬੰਦਾ ਹੈ ਵੀ ਲੱਗ ਸਕਦਾ ਕਿਹਨੂੰ। ਓਕੇ, ਬੰਕ ਬੈੱਡ ਠੀਕ ਹੈ, ਇਹ 'ਚ ਇੱਕ ਦੋ ਤਿੰਨ ਚਾਰ ਪੰਜ ਛੇ ਜਾਣੇ ਸਟੇ ਕਰ ਸਕਦੇ। ਠੀਕ ਹੈ, ਵਾਹ, ਇੱਥੇ ਵੀ ਛੇ ਜਾਣੇ ਸੌਂ ਸਕਦੇ।
ਅੰਦਰ ਵੀ ਫੋਟੋਆਂ ਲੱਗੀਆਂ, ਮਹਾਰਾਜ ਦੀਆਂ ਫੋਟੋਆਂ ਲਾਈਆਂ ਵੇਖੋ ਸਭ।
ਓਕੇ, ਅੰਦਰੋਂ ਵੇਖ ਲੈਂਦੇ ਆਪਾਂ। ਨਾਨਕ ਦੇਵ ਜੀ ਦੀ ਫੋਟੋ ਸਹੀ ਹੈ। ਵੁਡਨ ਦਾ ਕੰਮ ਬਾਕੀ ਵਾਹ ਵਾਹ। ਸਹੀ, ਮੈਂ ਹੈਰਾਨ ਆ ਬਾਬੇ ਦੇ ਲੜ ਜਿਹੜਾ ਲੱਗਾ ਨਾ, ਹੈਂ ਸਹੀ ਗੱਲ ਆ। ਸਹੀ ਹਰਵਿੰਦਰ, ਕਿਆ ਬਾਤ ਹੈ ਨਾ।
ਹਾਂ, ਇੱਕ ਤਰ੍ਹਾਂ ਦੀ ਜੰਨਤ ਹੈ ਇਹ।
ਹਾਂ, ਇਹੋ ਜਿਹਾ ਵਾਕਿਆ ਗੁਰਦੁਆਰਾ।
ਤੇ ਜੰਨਤ ਤੇ ਦੇਖਣੀ ਤੇ ਇੱਥੇ ਆ ਜਾਵੇ ਬੰਦਾ ਆਪਣਾ Estonia ਚ ਤੇ।
ਹੂੰ, ਸਹੀ ਗੱਲ।
ਆਪਾਂ
ਜੰਨਤ 'ਚ ਜਿੱਦਾਂ ਵਾਕਿਆ ਨਾ ਸਵਰਗਾਂ 'ਚ ਤੁਰੇ ਫਿਰਨ ਡੇ ਨੇ ਨਾ, ਮਤਲਬ ਹੂੰ ਸਿਰਫ ਸਾਡੀ ਆਵਾਜ਼ ਆ ਜਿਹੜੀ ਇੱਥੇ ਗੂੰਜ ਰਹੀ ਆ, ਨਹੀਂ ਤੇ ਕੋਈ ਮੈਂ ਨਾ ਬਿਲਕੁਲ ਨਾ।
ਸ਼ਾਂਤੀ, ਬਿਲਕੁਲ ਹੀ ਸ਼ਾਂਤੀ ਹੈ, ਕੋਈ ਲਾਗੇ।
ਆਹ ਵੇਖੋ, ਐਪਲ ਲੱਗੇ ਨਾ ਫਰੈਸ਼।
ਹਾਂ, ਓਕੇ,
ਹਾਂ, ਐਪਲ ਕਾਲੇ ਵਾਲੇ
ਸੇਬ ਫਰੈਸ਼ ਤੋੜੋ ਖਾਓ।
ਸਵਾਦ ਹੈ ਨਾ।
ਹੂੰ, ਹਾਂ, ਮਿੱਠੇ ਆ, ਵਾਕਈ ਮਿੱਠੇ ਆ ਬਈ। ਉਦਾਂ ਸੇਬ ਆਮ ਹੀ ਰੁੱਖ ਤੋਂ ਤੋੜ ਕੇ ਖੱਟੇ ਜਾਂਦੇ, ਇਹਦੇ ਬਹੁਤ ਮਿੱਠੇ ਸੇਬ ਆ।
ਹੂੰ ਇਹਨੇ ਕਿਤਾ ਨਾ ਅੱਧਾ ਖਾ ਕੇ ਛੱਡਦਾ ਹੈ।
ਸਾਡੇ ਬਾਬੇ ਨਾਨਕ ਦੇ ਮਿੱ- ਅਹ ਰੀਠੇ ਮਿੱਠੇ ਕਰਤੇ ਸੀ ਤੇ ਸੋਚ ਹੈ ਜਿੱਥੇ ਬਾਬੇ ਦਾ ਵਾਸ ਆ।
ਨਹੀਂ ਯਾਰ।
ਵਾਕਈ
ਸ਼ੁਭ ਦਿਨ ਤੇ ਅੱਜ ਮੱਥਾ।
ਜਦੋਂ ਅਸੀਂ ਆਏ ਹਾਂ ਉਦੋਂ ਬਾਰਿਸ਼ ਸੀਗੀ, ਧੁੱਪ ਚੜ੍ਹ ਗਈ ਹੁਣ, ਬੜਾ ਵਧੀਆ ਮੌਸਮ ਹੋ ਗਿਆ ਤੇ ਗੁਰੂ ਦੇ ਦਰਸ਼ਨ ਹੋ ਗਏ। ਅੱਜ ਗੁਰੂ ਪ੍ਰਕਾਸ਼ ਪੁਰਬ ਵੀ ਸੀਗਾ ਤੇ ਆਹ ਉਹਨਾਂ ਦਾ ਘਰ ਹੈ, ਇੱਥੇ ਉਹ ਆਪ ਰਹਿੰਦੇ ਨੇ। ਸੋ ਬੰਦਾ ਸੀ ਘੱਲਤਾ, ਛਤਰੀਆਂ ਉਹਨੇ ਦਿੱਤੀਆਂ ਸੀ ਜਦੋਂ ਬਾਰਿਸ਼ ਹੋਣ ਡਈ, ਉਹਨੇ ਸਾਨੂੰ ਆਉਣ ਲਈ। ਵਾਹ, ਬੱਚਿਆਂ ਦੇ ਖੇਡਣ ਲਈ ਇਹਨਾਂ ਦੇ। ਇਹਨੂੰ ਹੋਰ ਵਧੀਆ ਸੇਬਾਂ ਦਾ ਬੂਟਾ ਲੱਭ ਗਿਆ। ਵਾਕਈ ਨਹੀਂ ਹੈ ਕਿੱਡੇ ਐਂ ਲਾ
ਭਾਜੀ, ਉੱਚੇ ਹੱਥ ਜਿਹਾ ਲਾ ਲਓ, ਚਾਰ ਪੰਜ ਲਾ ਦੋ ਲੋ।
ਆ ਫੜ ਚਾਰ ਪੰਜ
ਆਹੋ, ਤੇ ਖਾ- ਸਾਰੇ ਖਾ ਲੈਣ ਬਾਹਰ, ਮਿੱਠੇ ਬੜੇ ਜੀ। ਨਾਲੇ ਇਹ ਚ ਕੋਈ ਦਵਾਈ ਬੂਟੀ ਨਹੀਂ ਆ, ਫ੍ਰੀ ਆ ਸਾਰੇ, ਨੈਚੁਰਲ ਵਧੀਆ ਵਾ।
ਉਹਦਾ ਫੜਾ ਮੈਨੂੰ।
ਤੇ ਜਾਂ ਆਪਾਂ ਮਾਰਕੀਟ ਤੋਂ ਦੂਜੇ ਲੈਣੇ ਆ।
ਆ ਉੱਪਰ ਦੋ ਹੈਗੇ, ਉਹ ਤੋੜਿਓ।
ਤਾਂ ਉਹ ਸਹੀ ਸੀਗੀ ਸੇਬ, ਇਹਨੇ ਐਵੇਂ ਨਹੀਂ ਖਾਦਾ। ਤੂੰ ਖਾਦਾ ਓਏ? ਹਾਂ। ਅੱਛਾ ਜੀ, ਇਹ ਸ- ਅਹ ਮੈਂ ਇੱਕ ਗੱਲ ਨਾਲੇ ਇਹ ਜੀ ਸਾਡਾ ਭਾਂਜਾ ਸੋਹਣਾ ਜਿਹਾ ਤੇ ਇਹਨਾਂ ਇਹ ਵੀ ਅੱਜ ਪਹਿਲੇ ਦਿਨ ਮੱਥਾ ਟੇਕਣ ਆਇਆ, ਠੀਕ ਆ। ਅੱਜ ਗੁਰਦੁਆਰੇ ਆਇਆ ਸਾਡਾ ਬਾਈ, ਸਾਡਾ ਭਾਈ ਦਾ ਪੁੱਤ, ਪਹਿਲੇ ਦਿਨ ਹਨਾ ਮੱਥਾ ਟੇਕਣ ਆਇਆ ਸੀ। ਇਹਨੂੰ ਇਹ ਮੱਥਾ ਟਿਕਾਉਣ ਲਿਆਉਣਾ ਸੀ ਵੈਸੇ ਵੀ। ਤੇ ਅਸੀਂ ਹੁਣ ਕਾਫੀ ਟਾਈਮ ਸਪੈਂਡ, ਇੱਥੋਂ ਜਾਣ ਨੂੰ ਤੇ ਵੈਸੇ ਜੀ ਨਹੀਂ ਕਰਦਾ, ਜਿੰਨੀ ਸ਼ਾਂਤੀ ਤੇ ਜਿੰਨੀ ਵਧੀਆ ਪਲੇਸ
ਉਦੋਂ ਦਾ ਆਇਆ ਨਹੀਂ ਗਿਆ ਇੱਥੇ। ਸੱਚੀ ਇੰਨੀ ਸ਼ਾਂਤੀ ਹੈ ਨਾ ਇੱਥੇ।
ਜਦੋਂ ਅਸੀਂ ਆਏ ਸੀ, ਵੇਖ ਲਓ ਵੈਦਰ ਵੀ ਕਿੱਡੀ ਛੇਤੀ ਚੇਂਜ ਹੋ ਗਿਆ, ਬਾਰਿਸ਼ ਤੋਂ ਧੁੱਪ।
ਹੈ ਜੀ। ਹਾਂ, ਧੁੱਪ ਨਿਕਲ ਆਈ ਜਦੋਂ ਐ ਪੂਰੀ ਬਾਰਿਸ਼ ਸੀਗੀ।
ਉੱਪਰ ਆਸਮਾਨ ਦੇਖੋ ਕਿੰਨਾ ਪਿਆਰਾ ਲੱਗ ਰਿਹਾ।
ਇੱਥੇ ਪੋਲਿਊਸ਼ਨ ਨਹੀਂ ਨਾ ਹੈਗਾ ਇਹ ਇੱਥੇ ਅਕੋਰਡਿੰਗ ਟੂ ਹਨਾ।
ਹੂੰ
ਉਹ ਭਾਈ ਸਾਹਿਬ ਨੇ ਸਾਡੇ, ਉਹਨਾਂ ਦੀ ਵੀਡੀਓ ਲੈ ਜਿਹੜੇ ਸਾਡੇ ਜਿਹੜੇ ਇਹਨਾਂ ਨੂੰ ਉਹ ਉਹਨਾਂ ਦਾ ਜ਼ੂਮ ਕਰੀ ਥੋੜਾ ਜਿਹਾ, ਜਿਹੜੇ ਉਹ ਜਿਹੜਾ ਉਹਨਾਂ ਨੇ ਬਣਾਈ ਹੈ, ਉਹਨਾਂ ਦੇ ਹਸਬੰਡ ਨੇ, ਤੇ ਜਿਹੜੇ ਹਨਾ ਬੀਬੀ ਜੀ ਇੱਥੇ ਸੇਵਾ ਕਰਦੇ ਆ।
ਬਈ ਇਹ ਜਗ੍ਹਾ ਨੂੰ ਬਣਾਉਣ ਚ ਪੂਰੇ ਕਹਿੰਦੇ ਅੱਠ ਸਾਲ ਲੱਗੇ ਨੇ, ਹਨਾ? ਇਹ ਜਗ੍ਹਾ ਬਣਾਉਣ ਨੂੰ ਕਹਿੰਦੇ ਅੱਠ ਸਾਲ ਲੱਗ ਗਏ ਨੇ। ਇਹ ਬੰਦੇ ਨੇ ਖੁਦ ਬਣਾਈ ਅੱਠ ਸਾਲਾਂ 'ਚ।
ਉਹਨਾਂ ਨੂੰ ਨੈਕਸਟ ਟਾਈਮ ਤੁਹਾਨੂੰ ਆਵਾਂਗੇ ਤੇ ਉਹ ਨੈਕਸਟ ਟਾਈਮ ਮਿਲਾ ਕੇ ਜ- ਮਿਲਾਵਾਂਗੇ, ਕਿਉਂਕਿ ਇਸ ਵਾਰੀ ਅਸੀਂ ਆਏ ਨਹੀਂ, ਉਹਨਾਂ ਨੂੰ ਦੱਸ ਕੇ ਵੀ ਨਹੀਂ ਆਏ, ਕਹਿੰਦੇ ਸਾਨੂੰ ਫੋਨ ਕਰਕੇ ਕਹਿੰਦੇ ਸ਼ਾਇਦ ਸਾਰਾ ਕੁਝ ਤਿਆਰ ਕਰਦੇ। ਸੋ ਆਪਾਂ ਨੈਕਸਟ ਟਾਈਮ ਆਵਾਂਗੇ, ਹੋਰ ਵੀ ਇਹ ਤੋਂ ਵਧੀਆ ਉਹਨਾਂ ਨਾਲ ਮਿਲ ਕੇ ਜਾਵਾਂਗੇ। ਤੇ ਬਾਕੀ ਬਹੁਤ ਵਧੀਆ ਪਲੇਸ।
ਹਮ, ਨਹੀਂ ਆਵਾਂਗੇ ਜ਼ਰੂਰ, ਨੈਕਸਟ ਟਾਈਮ ਵਿਜ਼ਿਟ ਕਰਾਂਗੇ ਫਿਰ।
ਹਾਂ, ਤੇ ਗੁਰਦੁਆਰਾ ਤੁਹਾਨੂੰ ਇਹ ਵੱਖਰਿਆ ਤਰ੍ਹਾਂ ਦਾ ਤੁਹਾਨੂੰ ਕਿੱਦਾਂ ਦਾ ਲੱਗਾ ਮੈਨੂੰ ਜ਼ਰੂਰ ਦੱਸਿਓ ਵੀ, ਹੈਨਾ। ਬਹੁਤ ਸੋਹਣਾ ਮੈਨੂੰ ਤੇ ਲੱਗਾ, ਜੀ ਨਹੀਂ ਕਰਦਾ ਇੱਥੋਂ ਜਾਣੇ, ਇੱਥੇ ਘਰ ਪਾ ਲਏ, ਇੱਥੇ ਰਹਿ ਲਏ। ਵਾਹ ਵਾਹ, ਸਹੀ ਹੈ।